ਕੋਈ ਵੀ ਜਿਹੜਾ ਹੈ ਧਾਰਮਿਕ ਆਗੂ ਆਪਦੇ ਆਪ ਨੂੰ ਅਧਿਆਤਮਿਕ ਆਗੂ ਕਹਾਉਂਦਾ ਹੋਵੇ, ਜਿੰਨੇ ਬੰਦਿਆਂ ਨੂੰ ਹੁਣ ਤੱਕ ਸਜ਼ਾਵਾਂ ਹੋਈਆਂ ਨੇ, ਚਾਹੇ ਉਹ ਡੇਰਾ ਸਿਰਸਾ ਦਾ ਮੁਖੀ ਹੋਵੇ ਜਾਂ ਆਸਾਰਾਮ ਹੋਵੇ ਜਾਂ ਇਹ ਬਲਜਿੰਦਰ ਸਿੰਘ ਪਾਸਟਰ ਹੋਵੇ, ਇਹਨਾਂ ਦੇ ਰਾਜਨੀਤਿਕ ਕਨੈਕਸ਼ਨ ਬੜੇ ਜਿਹੜੇ ਆ ਉਹ ਸਾਹਮਣੇ ਆਉਂਦੇ ਨੇ ਕਿ ਈਵਨ ਕਿ ਡੇਰਾ ਸਿਰਸਾ ਦੇ ਮਸਲੇ ਦੇ ਵਿੱਚ ਤਾਂ ਅਸੀਂ ਹਰ ਇਲੈਕਸ਼ਨ ਵੇਲੇ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਰਾਜਸਥਾਨ ਦੀ ਵਿਧਾਨ ਸਭਾ ਦੀ ਚੋਣ, ਪੰਚਾਇਤ ਚੋਣ, ਮਿਊਨਿਸਪਲ ਚੋਣ, ਸੰਸਦੀ ਚੋਣ, ਉਹਨੂੰ ਪੈਰੋਲ ਦਿੱਤੀ ਜਾਂਦੀ ਹੈ। ਹੀਨੀਅਸ Crime ਮੰਨਿਆ ਜਾਂਦਾ ਹੈ ਬਲਾਤਕਾਰ, ਕਤਲ, ਤੇ ਨਾਰਮਲੀ ਆਮ ਬੰਦੇ ਨੂੰ ਪੈਰੋਲ ਨਹੀਂ ਮਿਲਦੀ, ਉਹ ਧੱਕੇ ਖਾਂਦਾ ਹੈ, ਤੇ ਹੀਨੀਅਸ Crime ਦੇ ਵਿੱਚ ਪੈਰੋਲ ਮਿਲਣੀ ਵੀ ਨਹੀਂ ਚਾਹੀਦੀ। ਤੇ ਇਹ ਕਨੈਕਸ਼ਨ ਕਿਵੇਂ ਬਣ ਜਾਂਦੇ ਨੇ ਤੇ ਫਿਰ ਲੋਕ ਫਿਰ ਵੀ ਪੋਲੀਟੀਕਲ ਪਾਰਟੀਆਂ ਜਾਂ ਪੋਲੀਟੀਸ਼ੀਅਨ ਜਿਹੜੇ ਆ ਉਹ ਪੈਟਰਨਾਈਜ਼ ਕਰਦੇ ਨੇ ਇਹਨਾਂ ਨੂੰ?
ਦੇਖੋ, ਜਿਹੜੇ ਸਾਡੇ ਸੱਤਾਧਾਰੀ ਨੇ ਨਾ, ਅਸਲ ਦੇ ਵਿੱਚ ਉਹ ਇਦਾਂ ਹੁੰਦਾ ਦਿੰਦੇ ਜੀ, ਇਹ ਸਾਰੀਆਂ ਚੀਜ਼ਾਂ ਰਲੀਆਂ ਹੋਈਆਂ ਨੇ ਕਿ ਚੇਤਨਾ ਦਾ ਜਿਹੜਾ ਸਾਡਾ ਲੈਵਲ ਹੈ ਸਮਾਜ ਦਾ ਸਾਰੇ ਦਾ, ਉਹ ਜੁੜਿਆ ਹੀ ਹੁੰਦਾ ਇੱਕ ਦੂਜੇ ਨਾਲ। ਜਿਹੜਾ ਅਸੀਂ ਕਹਿੰਦੇ ਯਥਾ ਰਾਜਾ ਤਥਾ ਪਰਜਾ, ਇਹ ਵੀ ਨਾਲ ਹੀ ਜੁੜਿਆ, ਯਥਾ ਪਰਜਾ ਤਥਾ ਰਾਜਾ। ਮਤਲਬ ਸਾਡੇ ਜਿਹੜੇ ਸੱਤਾਧਾਰੀ ਨੇ, ਉਹਨਾਂ ਦੀ ਜਾਨ ਅਟਕੀ ਹੋਈ ਹੈ ਕੁਰਸੀ ਦੇ ਵਿੱਚ। ਅਸੀਂ ਸਿਸਟਮ ਇਹ ਬਣਾ ਲਿਆ ਕਿ ਲੋਕਾਂ ਤੋਂ ਵੋਟਾਂ ਲੈ ਕੇ ਲਾਇਸੈਂਸ ਮਿਲਣਾ ਕੁਰਸੀ ਦਾ 5 ਸਾਲ ਲਈ। ਲੋਕਾਂ ਦੇ ਮਨਾਂ ਦੇ ਉੱਪਰ ਉਹਦਾ ਕੰਟਰੋਲ ਕੋਈ ਨਹੀਂ ਹੈ, ਕਿਉਂਕਿ ਪੋਜ਼ੀਟਿਵ ਰਾਜੇ ਤਾਂ ਹੈ ਨਹੀਂ, ਪੋਜ਼ੀਟਿਵ ਕੰਮ ਤਾਂ ਕੋਈ ਕੀਤੇ ਹੀ ਨਹੀਂ ਹੁੰਦੇ ਅਸਲ ਦੇ ਵਿੱਚ। ਉਹ ਫਿਰ ਜਿਹੜੀਆਂ ਇੱਦਾਂ ਦੀਆਂ ਏਜੰਸੀਆਂ ਨੇ ਜਿਹੜੀਆਂ ਓਪੀਨੀਅਨ ਨੂੰ ਅਫੈਕਟ ਕਰ ਸਕਦੀਆਂ ਨੇ, ਜਿਹੜੇ ਲੋਐਸਟ ਸੈਕਸ਼ਨ ਨੇ ਉਹਨਾਂ ਨੂੰ ਸਭ ਤੋਂ ਵੱਧ ਇਹ ਲੋਕ ਅਫੈਕਟ ਕਰਦੇ ਨੇ। ਤਾਂਤਰਿਕ ਹੋਏ, ਕੋਈ ਮਾੜਾ ਮੋਟਾ ਸਟੰਟਬਾਜ਼ੀ ਵਾਲਾ ਸੋਸ਼ਲ ਮੀਡੀਆ ਆਉਣ ਨਾਲ ਇਹਨਾਂ ਦੀ ਪਾਵਰ ਬਹੁਤ ਵੱਧ ਗਈ ਹੈ। ਰਾਧੇ ਮਾਂ ਤੋਂ ਲੈ ਕੇ ਜੱਗੀ ਵਾਸੂਦੇਵ ਤੱਕ ਤੁਸੀਂ ਕਦੇ YouTube ਤੇ ਲਾ ਕੇ ਦੇਖੋ ਨਾ ਥੋੜ੍ਹਾ ਜਿਹਾ, ਮਤਲਬ ਕਿਆ ਕਿਆ ਕੁਛ ਉੱਥੇ ਚੱਲਦਾ ਹੈ ਉਸ ਤਰੀਕੇ ਦੇ ਨਾਲ। ਪਰ ਉਹ ਮਤਲਬ ਇੱਕ ਇਨਫੋਰਮਲ ਪਾਵਰ ਸਟਰਕਚਰ ਬਣੇ ਹੁੰਦੇ ਨੇ ਇਹ, ਉਸ ਪਾਵਰ ਸਟਰਕਚਰ ਨੂੰ ਵਾਇਓਲੇਟ ਨਹੀਂ ਕਰਦੇ। ਬੜੇ ਬੜੇ ਜੱਜ ਆ ਕੇ ਮੱਥੇ ਟੇਕਦੇ ਨੇ, ਵੱਡੇ ਵੱਡੇ ਸੈਲੀਬ੍ਰਿਟੀਜ਼। ਔਰ ਮਤਲਬ ਮੈਨੂੰ ਕਿਸੇ ਨੇ ਬਹੁਤ ਇੰਟਰਸਟਿੰਗ ਗੱਲ ਸੁਣਾਈ, ਅਖਬਾਰਾਂ 'ਚ ਵੀ ਛਪੀ ਉਹ, ਔਰ ਗੱਲ ਕਿਸੇ ਹੱਦ ਤੱਕ ਠੀਕ ਹੈ। ਉਹ ਕਹਿੰਦਾ ਵੀ ਸਾਡੇ ਜਿਹੜੇ ਬੈਸਟ ਬੰਦੇ ਨੇ ਅਸਲ ਦੇ ਵਿੱਚ ਉਹ ਡਾਕਟਰ ਬਣਦੇ ਨੇ। ਜਿਹੜੇ PMT 'ਚੋਂ ਫੇਲ ਹੋ ਜਾਂਦੇ ਨੇ ਹੌਲੀ ਹੌਲੀ, ਉਹ ਆਮ ਤੌਰ 'ਤੇ ਫਿਰ CA ਵਗੈਰਾ ਦੇ ਟੈਸਟ ਦਿੰਦੇ ਨੇ ਜਾਂ IAS IPS ਬਣ ਜਾਂਦੇ ਨੇ ਉਹ। ਤੇ ਕਹਿੰਦੇ ਜਿਹੜੇ IAS IPS ਨੇ ਅਸਲ ਦੇ ਵਿੱਚ ਡਾਕਟਰਾਂ ਤੋਂ ਇੰਪੋਰਟੈਂਟ ਨੇ, ਇੰਜੀਨੀਅਰਾਂ ਤੋਂ ਵੀ ਇੰਪੋਰਟੈਂਟ ਨੇ, ਪਰ ਹੁੰਦੇ ਸੈਕਿੰਡ ਰੇਟ ਨੇ ਅਕੈਡਮਿਕਸ ਦੇ ਵਿੱਚ। ਜਿਹੜੇ ਉਹਨਾਂ 'ਚੋਂ ਵੀ ਰਹਿ ਜਾਂਦੇ ਨੇ BA ਵਗੈਰਾ ਵਾਲੇ ਜਾਂ ਹੋਰ, ਆਪਾਂ ਲੰਬੀ ਚੌੜੀ ਨਹੀਂ ਗੱਲ ਕਰਦੇ, ਉਹ ਬਿਜ਼ਨਸ ਦੇ ਵਿੱਚ ਚਲੇ ਚਲੇ ਜਾਂਦੇ ਨੇ ਛੋਟੇ ਮੋਟੇ, ਕਿਸੇ ਨੇ ਖੱਡ 'ਤੇ ਕਬਜ਼ਾ ਕਰ ਲਿਆ, ਕਿਸੇ ਨੇ ਚਾਰ ਬੱਸਾਂ ਪਾ ਲਈਆਂ, ਉਹ ਉਹਨਾਂ ਨੂੰ ਕੰਟਰੋਲ ਕਰਦੇ ਨੇ। ਜਿਹੜੇ ਉਹਨਾਂ 'ਚ ਵੀ ਲਗਭਗ ਉਹਨਾਂ ਤੋਂ ਵੀ ਥੱਲੇ ਵਾਲੇ ਹੁੰਦੇ ਨੇ, ਉਹ Politics ਚਲੇ ਜਾਂਦੇ ਨੇ।
Politics ਵਾਲੇ ਇਹਨਾਂ ਸਾਰਿਆਂ ਨੂੰ ਕੰਟਰੋਲ ਕਰਦੇ ਨੇ। Politics ਵਾਲੇ ਅਖੀਰ ਦੇ ਵਿੱਚ ਉਹਨਾਂ ਕੋਲ ਜਾਂਦੇ ਨੇ ਜਿਹੜੇ ਸਾਧਾਂ ਨੂੰ ਚੜ੍ਹਾਏ ਹੁੰਦੇ ਨੇ ਲੋਕਾਂ ਨੇ ਵੀ ਇਹ ਤਾਂ ਭਾਈ ਇਹਨੂੰ ਸੁਣਦਾ ਨਹੀਂ ਜਾਂ ਬੋਲਾ ਹੈ ਜਾਂ ਹੋਰ ਹੈ ਜਾਂ ਬਿਲਕੁਲ ਡੈਫੀਸ਼ੀਐਂਟ ਹੈ, ਜਿਹੜਾ ਕਿਸੇ ਕੰਮ ਦਾ ਨਹੀਂ, ਉਹ ਸਾਧਾਂ ਤੇ ਚੜ੍ਹ ਜਾਂਦਾ। ਉਹ ਹੌਲੀ ਹੌਲੀ ਬਾਜਾ ਬੂਜਾ ਸਿੱਖ ਕੇ ਹੋਰ ਮਤਲਬ ਉਹ ਬਣ ਜਾਂਦਾ ਹੈ। ਉਹ ਪੋਲੀਟੀਸ਼ੀਅਨਾਂ ਨੂੰ ਗਾਹਾਂ ਕੰਟਰੋਲ ਕਰਦੇ ਨੇ। ਮਤਲਬ ਇਹ ਰਿਵਰਸ ਸਾਡਾ ਰਿਲੇਸ਼ਨਸ਼ਿਪ ਹੈ ਅਸਲ ਦੇ ਵਿੱਚ ਕਿ ਜਿਉਂ-ਜਿਉਂ ਲੋਕਾਂ ਦੀ ਲੋਅਰ ਚੇਤਨਾ ਹੈ ਜਿਹੜੀ, ਉਹਨੂੰ ਕੰਟਰੋਲ ਕੌਣ ਕਰ ਰਿਹਾ, ਉਹ ਵੋਟਾਂ ਨੂੰ ਵੀ ਕੰਟਰੋਲ ਕਰੂਗਾ, ਉਸ ਚੀਜ਼ ਤੇ ਅਸਰ ਵੀ ਪਾਊਗਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਇੱਕੋ ਹੀ ਇਲੈਕਸ਼ਨ ਹੋਈ ਸੀ ਜਿਹੜੀ ਬਹੁਤ ਕਲਾਸਿਕ, ਜਿਹਦੇ 'ਚ ਮਨਮੋਹਨ ਸਿੰਘ ਜੀ ਸਭ ਤੋਂ ਪੌਸ਼ ਪੜ੍ਹੀ ਲਿਖੀ ਜਿਹੜੀ ਮੇਰਾ ਖਿਆਲ ਹੈ ਸਾਊਥ ਦਿੱਲੀ ਦੀ, ਨਿਊ ਦਿੱਲੀ ਦੀ ਸੀ, ਉੱਥੋਂ ਹਾਰ ਗਏ ਸੀ।
ਨਿਊ ਦਿੱਲੀ ਦੀ, ਹਾਂ।
ਉਹਨਾਂ ਇਲੈਕਸ਼ਨਾਂ 'ਚ ਫੂਲਾਂ ਦੇਵੀ ਹੈ ਜਿਹੜੀ ਜਿੱਤ ਗਈ ਸੀ। ਮਤਲਬ ਸਾਡਾ ਜਿਹੜਾ ਚੇਤਨਾ ਦਾ ਲੈਵਲ ਉਹ ਡੈਮੋਕ੍ਰੇਸੀ ਵਾਲਾ ਨਹੀਂ ਹੈ। ਇਸ ਕਰਕੇ ਜਿਹੜੇ ਪ੍ਰੈਕਟੀਕਲ ਸੱਤਾਧਾਰੀ ਨੇ, ਜਿਹੜੇ ਪਾਵਰ ਚਾਹੁੰਦੇ ਨੇ, ਉਹਨਾਂ ਨੂੰ ਧਰਮ ਦੇ ਨਾਂ ਹੇਠ, ਉਹਨਾਂ ਨੂੰ ਜਾਤ ਦੇ ਨਾਂ ਹੇਠ, ਇਲਾਕੇ ਦੇ ਨਾਂ ਹੇਠ, ਕਿਸੇ ਸਾਧੂ ਸੰਤ ਦੇ ਨਾਂ ਹੇਠ ਇਹ ਚਾਹੀਦੀਆਂ ਹੁੰਦੀਆਂ ਨੇ ਔਰ ਉਹ ਇਹਨਾਂ ਨੂੰ ਲੈਜੀਟੀਮੇਸੀ ਦੇ ਦਿੰਦੇ ਨੇ ਔਰ ਇਹ ਜੁੜੇ ਹੋਏ ਨੇ ਆਪਸ ਵਿੱਚ ਸਾਰੇ। ਮਤਲਬ ਤੁਸੀਂ ਹੁਣ ਤਾਂ ਕਲਾਸਿਕ ਕੇਸ ਆਪਣੇ ਸਾਹਮਣੇ ਹੋਇਆ, ਓਲੰਪਿਕ ਮੈਡਲ ਜਿੱਤਣ ਵਾਲੀਆਂ ਕੁੜੀਆਂ ਸੜਕਾਂ ਤੇ ਰੁਲ ਰੁਲ ਕੇ ਮਰ ਗਈਆਂ, ਪਰ ਕਿਉਂਕਿ ਜਿਹੜਾ ਸੱਤਾਧਾਰੀ ਉੱਥੇ ਸਪੋਰਟਸ ਦੇ ਜਿਹੜਾ ਸੱਤਾਧਾਰੀ ਸੀਗਾ ਸਿਆਸਤਦਾਨ, ਉਹਨੂੰ ਛੱਡ ਨਹੀਂ ਸੀ ਸਕਦੇ, ਉਹ ਦੁਬਾਰਾ ਫੇਰ ਆ ਗਿਆ। ਸੋ ਇਹ ਇੱਕ ਬਹੁਤ ਵੱਡਾ ਨੈਟਵਰਕ ਹੈ, ਇਹਨੂੰ ਆਪਾਂ ਕਈ ਵਾਰ ਇਗਨੋਰ ਕਰ ਦਿੰਦੇ ਹਾਂ ਜਾਂ ਸਾਨੂੰ ਨਜ਼ਰ ਨਹੀਂ ਆਉਂਦਾ। ਇਹਦੇ ਪਿੱਛੇ ਇੱਕ ਖਾਸ ਸਾਈਕੋਲੋਜੀ ਹੈ ਕਿ ਜਿਹੜੀ ਅਸੀਂ ਪਸ਼ੂਆਂ ਤੋਂ ਇਨਹੈਰਿਟ ਕਰੀ ਹੈ। ਪਸ਼ੂਆਂ ਦੇ ਵਿੱਚ ਇਹ ਹੈ ਕਿ ਜਿਹੜਾ ਸਭ ਤੋਂ ਤਕੜਾ ਮੇਲ ਹੈ ਉਹੀ ਕਰਾਊਡ ਨੂੰ ਕੰਟਰੋਲ ਕਰਦਾ, ਚਾਹੇ ਉਹ ਘੋੜੇ ਨੇ, ਚਾਹੇ ਉਹ ਸ਼ੇਰ ਨੇ, ਚਾਹੇ ਉਹ ਬਘਿਆੜਾਂ ਦਾ ਗਰੁੱਪ ਹੈ, ਚਾਹੇ ਉਹ ਕੁੱਤਿਆਂ ਦਾ ਗਰੁੱਪ ਹੈ, ਚਾਹੇ ਉਹ ਮਤਲਬ ਲੂੰਬੜਾਂ ਦਾ ਗਰੁੱਪ ਹੈ ਜਿਹਨੂੰ ਫੌਕਸ ਕਹਿੰਦੇ ਹਾਂ ਅਸੀਂ। ਉਹਨਾਂ ਸਾਰਿਆਂ 'ਚ ਅਲਫਾ ਮੇਲ ਕਹਿੰਦੇ ਨੇ ਉਹਨੂੰ, ਜਿਹੜਾ ਸਭ ਤੋਂ ਤਕੜਾ ਉਹ ਡੋਮੀਨੇਟ ਕਰਦਾ, ਸਾਰੀਆਂ ਫੀਮੇਲ ਨੂੰ ਕੰਟਰੋਲ ਉਹੀ ਕਰਦਾ, ਸਾਰੀਆਂ ਐਕਟੀਵਿਟੀਜ਼ ਉਹਨਾਂ ਦੀਆਂ ਕੰਟਰੋਲ ਉਹੀ ਕਰਦਾ। ਉਹ ਜਦੋਂ ਮਰ ਜਾਂਦਾ ਤਾਂ ਉਹ ਸਭ ਤੋਂ ਤਕੜਾ ਜਿਹੜਾ ਕੰਪੀਟੀਸ਼ਨ 'ਚ ਲੜ ਕੇ ਉੱਥੇ ਆ ਜਾਂਦਾ। ਜਦੋਂ ਉਹ ਰੌਲਾ ਪਾਉਂਦੇ ਨੇ, ਚੀਕਾਂ ਮਾਰਦੇ ਨੇ, ਉਹ ਪਹਿਲੀ ਚੀਕ ਉਹ ਮਾਰਦਾ, ਬਾਕੀ ਸਾਰੇ ਉਹਦੇ ਪਿੱਛੇ ਪਿੱਛੇ ਮਾਰਦੇ ਨੇ। ਸਾਡਾ ਅਥਾਰਟੀ ਸਟਰਕਚਰ ਹੈ ਜਿਹੜਾ ਹੌਲੀ ਹੌਲੀ ਡੈਮੋਕ੍ਰੇਸੀ ਤੋਂ ਹਟ ਕੇ, ਡੈਮੋਕ੍ਰੇਸੀ ਦੇ ਵਿੱਚ ਵੀ ਅਸੀਂ ਉਵੇਂ ਹੀ ਕਰਦੇ ਹਾਂ ਵੈਸੇ ਤਾਂ, ਉੱਥੇ ਥੋੜ੍ਹੇ ਜਿਹੇ ਚੈੱਕ ਲਾਏ ਹੋਏ ਸੀ, ਉਹ ਚੈੱਕ ਹੁਣ ਅੱਜ ਕੱਲ੍ਹ ਹਟਦੇ ਜਾ ਰਹੇ ਨੇ ਕਿਉਂਕਿ ਡੈਮੋਕ੍ਰੇਸੀ ਫੇਲ ਹੋ ਰਹੀ ਹੈ। ਹੁਣ ਇਹ ਅਲਫਾ ਮੇਲ ਨੇ ਸਾਰੇ ਆਪਣੇ ਆਪਣੇ ਖੇਤਰ ਦੇ ਵਿੱਚ, ਤੇ ਉਹ ਕਹਿੰਦੇ ਨੇ ਵੀ ਸਾਰੀਆਂ ਫੀਮੇਲ ਸਾਡੇ ਕੋਲ ਹੋਣ।